ਜੇ ਤੁਹਾਨੂੰ ਵਾਰ-ਵਾਰ ਬਾਥਰੂਮ ਆ ਰਿਹਾ, ਪੇਨ ਦੇ ਨਾਲ ਬਾਥਰੂਮ ਆ ਰਿਹਾ, ਅਲੱਗ-ਅਲੱਗ ਸਮੇਂ ਜਿਵੇਂ ਕਹੋ ਕਿ ਲੱਗ ਕੇ ਵੀ ਬਾਥਰੂਮ ਆ ਰਿਹਾ, ਤੇ ਸਮਝ ਲਓ ਕਿ ਤੁਸੀਂ UTI ਦੇ ਸ਼ਿਕਾਰ ਹੋ ਚੁੱਕੇ ਹੋ।
ਕਾਹਦੇ ਸ਼ਿਕਾਰ?
UTI ਦੇ।
ਇਹ ਕੀ ਹੁੰਦਾ ਜੀ?
ਯੂਰੀਨਰੀ ਟਰੈਕ ਇਨਫੈਕਸ਼ਨ। ਔਰ ਇਹ ਮੇਲ ਫੀਮੇਲ ਦੋਨਾਂ ਦੇ ਵਿੱਚ ਹੀ ਹੁੰਦੀ ਹੈ। ਔਰ ਇਹਦਾ ਸਭ ਤੋਂ ਵੱਡਾ ਕਾਰਨ ਪਤਾ ਫਰੂਕੀ ਸਾਹਿਬ ਕੀ ਹੈ? ਜਦੋਂ ਵਾਸ਼ਰੂਮ ਕਰਕੇ ਆਉਨੇ ਆ ਆਪਾਂ, ਹੱਥਾਂ ਨੂੰ ਤਾਂ ਵਾਸ਼ ਕਰ ਲਿਆ ਚੰਗੀ ਤਰ੍ਹਾਂ, ਪਰ ਆਪਾਂ ਹੁਣ ਜਿੱਥੋਂ ਵਾਸ਼ਰੂਮ ਆਪਣਾ ਪਾਸ ਹੋ ਰਿਹਾ, ਆਪਾਂ ਉਸ ਚੀਜ਼ ਨੂੰ ਵਾਸ਼ ਨਹੀਂ ਕੀਤਾ।
ਜਿਵੇਂ ਨਾਗੀ ਸਾਹਿਬ ਨੇ ਦੱਸਿਆ ਕਿ ਜਦੋਂ ਤੁਸੀਂ ਵਾਸ਼ਰੂਮ ਕਰਦੇ ਹੋ, ਉਹਨੂੰ ਵਾਸ਼ ਨਹੀਂ ਕਰੋਗੇ ਤਾਂ ਉਹ ਦਿੱਕਤ ਆਏਗੀ, ਇਨਫੈਕਸ਼ਨ ਵਧੇਗੀ ਵਧੇਗੀ। ਬਾਥਰੂਮ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ, ਜਲਨ ਹੋਣ ਲੱਗ ਜਾਂਦੀ ਹੈ। ਦੂਜੇ ਨੰਬਰ ਤੇ ਬਾਥਰੂਮ ਰੁਕ ਰੁਕ ਕੇ ਹੁੰਦਾ, ਪ੍ਰੈਸ਼ਰ ਬਹੁਤ ਜ਼ਿਆਦਾ ਪਿਆ ਹੁੰਦਾ ਵਾ ਪਰ ਯੂਰਿਨ ਪਾਸ ਨਹੀਂ ਹੋ ਰਿਹਾ ਹੁੰਦਾ, ਤੁਪਕਾ ਤੁਪਕਾ ਆਉਂਦਾ ਵਾ, ਉਹ ਦਰਦ ਵੀ ਕਰਦਾ ਬਾਅਦ ਦੇ ਵਿੱਚ। ਤੀਸਰੇ ਨੰਬਰ ਤੇ ਤੁਹਾਡੇ ਸਾੜ ਪਊਗਾ। ਸਾੜ ਇੱਦਾਂ ਪਊਗਾ ਕਿ ਜਿਵੇਂ ਕੋਈ ਉੱਥੇ ਮੱਚ ਰਿਹਾ ਕੋਈ ਚੀਜ਼। ਇਹ ਆਂਵਲਾ ਤੁਹਾਡੇ ਉਸ ਫੰਕਸ਼ਨਾਂ ਨੂੰ ਜਿਹੜੇ ਡਿਸਟਰਬ ਹੋ ਚੁੱਕੇ ਨੇ, ਉਹਨਾਂ ਨੂੰ ਬੈਲੈਂਸ ਕਰੇਗਾ।